ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਈ ਸਾਹਿਬ ਜੀ, ਇੱਥੇ ਤੁਸੀਂ ਆਹ ਲੰਗਰ ਦੀ ਸੇਵਾ ਕਰ ਰਹੇ ਹੋ ਤੇ ਕਿੰਨੇ ਕੁ ਸਾਲਾਂ ਤੋਂ ਇੱਥੇ ਇਹ ਸੇਵਾ ਨਿਭਾ ਰਹੇ ਹੋ? ਕਿੰਨੇ ਸਾਲਾਂ ਤੋਂ ਲਗਾਤਾਰ ਤੁਸੀਂ ਇੱਥੇ ਆ ਰਹੇ ਹੋ ਜੀ?
ਵੈਸੇ ਤਾਂ ਸਾਨੂੰ ਆਇਆਂ ਨੂੰ ਇੱਥੇ 16-17 ਸਾਲ ਹੋ ਗਏ। ਅਸੀਂ ਉਸੇ ਕਹ ਲਓ ਵੀ ਉਸੇ ਦਿਨ ਤੋਂ, ਉਸੇ ਸਾਲ ਤੋਂ ਹੀ ਲਗਾਤਾਰ ਹਰ ਸਾਲ ਸੇਵਾ ਕਰਦੇ ਹਾਂ। ਪਰ ਆਹ ਜਿਹੜਾ ਲੰਗਰ ਚੱਲ ਰਿਹਾ, ਇਹ ਬੁੱਢਾ ਜੋਹੜ ਰਾਜਸਥਾਨ ਦੀਆਂ ਸੰਗਤਾਂ, ਜਿੱਥੇ ਮੱਸੇ ਰੰਘੜ ਦਾ ਸਿਰ ਵੱਢ ਕੇ ਲੈ ਕੇ ਗਏ ਸੀ, ਉਸ ਜਗ੍ਹਾ ਦੀਆਂ ਜਿੰਨੀਆਂ ਸੰਗਤਾਂ ਸਾਰੀਆਂ ਇਕੱਠੀਆਂ ਹੋ ਕੇ ਉਹਨਾਂ ਦਾ ਗਰੁੱਪ ਹੈ ਪੂਰਾ, ਔਰ ਸਾਰੇ ਸਪੈਸ਼ਲ ਲੰਗਰ 5 ਕੁ ਸਾਲ ਤੋਂ ਉਹ ਲਾ ਰਹੇ ਹੈਗੇ।
ਅੱਛਾ, 5 ਸਾਲ ਤੋਂ ਇਹ ਸੇਵਾ ਕਰ ਰਹੇ ਹੋ ਲੰਗਰ ਦੀ। ਹਾਂਜੀ, ਤੇ ਆਪ ਜੀ ਦੀ ਕੋਈ ਇੱਥੇ ਸੁਸਾਇਟੀ ਬਣਾਈ ਹੈ ਕਿ ਵੈਸੇ ਹੀ ਆਪਣਾ ਰਲ ਮਿਲ ਕੇ ਭਾਈਚਾਰਕ ਤੌਰ ਤੇ?
ਰਲ ਮਿਲ ਕੇ ਬਸ ਸਾਡੇ ਜਿੰਨਾ ਵੀ ਉਸ ਇਲਾਕੇ ਦੀਆਂ ਜਿੰਨੀਆਂ ਸੰਗਤਾਂ ਹੈਗੀਆਂ, ਸਾਰੀਆਂ ਇਕੱਠੀਆਂ ਹੋ ਕੇ ਸਾਰਿਆਂ ਦਾ ਗਰੁੱਪ ਹੈਗਾ ਪੂਰਾ, ਔਰ ਸਾਰੇ ਇੱਕ ਦੂਜੇ ਨਾਲ ਪੂਰੇ ਮੇਲ ਜੋਲ ਨਾਲ ਕੰਮ ਕਰਦੇ ਹੈਗੇ। ਸਾਰੇ ਰਲ ਕੇ ਰਹਿੰਦੇ, ਸਾਰੇ ਇਕੱਠੇ ਰਹਿੰਦੇ।
ਸੋ ਰਾਜਸਥਾਨ ਤੋਂ ਤੁਸੀਂ ਆ ਰਹੇ ਹੋ?
ਰਾਜਸਥਾਨ, ਗੰਗਾ ਨਗਰ।
ਤੇ ਇੱਥੋਂ ਅਮਰੀਕਾ ਚੋਂ ਕਿੱਥੋਂ ਹੋ ਜੀ ਤੁਸੀਂ?
ਇੱਥੋਂ ਯੂਬਾ ਸਿਟੀ ਤੋਂ ਲੋਕਲ ਹੀ ਰਹਿੰਦੇ। ਹਾਂਜੀ।
ਹਾਂਜੀ ਭਾਈ ਸਾਹਿਬ ਜੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂਜੀ, ਇਹ ਲੰਗਰ ਕਦੋਂ ਤੋਂ ਲਗਾ ਰਹੇ ਹੋ?
ਇਹ ਪਿਛਲੇ ਕਈ ਸਾਲਾਂ ਤੋਂ ਲੰਗਰ ਚੱਲ ਰਿਹਾ ਜੀ। ਇਹ ਗੰਗਾਨਗਰ ਦੀ ਸਾਧ ਸੰਗਤ ਤੇ ਯੂਬਾ ਸਿਟੀ ਦੀ ਸਾਧ ਸੰਗਤ ਰਲ ਮਿਲ ਕੇ ਸੇਵਾ ਕਰਦੇ, ਤੇ ਖਾਸ ਕਰਕੇ ਅਸੀਂ ਇਹ ਸਾਡੀ ਜਿਹੜੀ ਕਮੇਟੀ ਬਣਾਈ ਆ, ਅਸੀਂ ਇੱਕ ਮੰਨ ਲਓ ਕੌਮ ਜਿੱਦਾਂ ਹੁੰਦੀ ਆ, ਉਹ ਬੁੱਢਾ ਜੋਹੜ ਦੇ ਨਾਂ ਤੇ ਬਣਾਈ ਆ। ਹਾਂਜੀ, ਬੁੱਢਾ ਜੋਹੜ ਸਾਹਿਬ ਇੱਕ ਇਤਿਹਾਸਕ ਗੁਰੂ ਘਰ ਆ ਰਾਜਸਥਾਨ 'ਚ ਗੰਗਾਨਗਰ, ਤੇ ਉਹਦੀ ਇੱਕ ਬਣਾਈ ਆ ਸਪੈਸ਼ਲ ਲੰਗਰ ਵਾਸਤੇ ਹੀ ਆ ਬਸ ਕਮੇਟੀ। ਹਾਂਜੀ, ਹੋਰ ਨਹੀਂ ਕੁਛ।
ਤੇ ਬੁੱਢਾ ਜੋਹੜ ਇਤਿਹਾਸਕ ਤੁਸੀਂ ਸਥਾਨ ਕਹਿ ਰਹੇ ਹੋ ਕਿ ਉਹਦਾ ਕੋਈ ਇਤਿਹਾਸ?
ਹਾਂਜੀ, ਇਤਿਹਾਸ ਉਹਦਾ ਇਹ ਹੈ ਜੀ, ਜਿਹੜਾ ਮੱਸਾ ਰੰਘੜ ਸੀ, ਆਪਣੇ ਬੇਅਦਬੀ ਹਰਮੰਦਰ ਸਾਹਿਬ ਦੀ ਕੀਤੀ ਸੀ ਜਿਸ ਬੰਦੇ ਨੇ, ਉਹਦਾ ਸਿਰ ਵੱਢ ਕੇ ਸੁੱਖਾ ਸਿੰਘ, ਮਹਿਤਾਬ ਸਿੰਘ, ਉਹ ਬੁੱਢਾ ਜੋਹੜ ਲੈ ਕੇ ਗਏ ਸੀ ਰਾਜਸਥਾਨ 'ਚ। ਉਸ ਟਾਈਮਾਂ ਦੀਆਂ ਗੱਲ ਹੈ ਜੀ। ਹਾਂਜੀ, ਉਹ ਜੰਗਲਾਂ 'ਚ, ਉਦੋਂ ਜੰਗਲ ਹੀ ਹੁੰਦਾ ਸੀ ਉੱਥੇ, ਯਾਨੀ ਕਿ ਉਹ ਜਗ੍ਹਾ ਉਹ ਇਤਿਹਾਸਿਕ ਆ ਸਾਡੀ। ਹਾਂਜੀ, ਉਹਦੇ ਨਾਂ ਤੇ ਉਹ ਗੁਰੂ ਘਰ ਬਹੁਤ ਤਕੜਾ ਬਣਿਆ ਹੋਇਆ।
ਹਾਂਜੀ, ਬਹੁਤ ਬਹੁਤ ਮਿਹਰਬਾਨੀ ਜੀ, ਬੜੀ ਤੁਸੀਂ ਸੇਵਾ ਨਿਭਾ ਰਹੇ ਹੋ। ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ